ਸੁਖਪਾਲ ਸਿੰਘ ਖੈਰਾ ਦੀ ਕੱਲ ਕਪੂਰਥਲਾ ਕੋਰਟ ਦੇ ਵਿੱਚ ਪੇਸ਼ੀ ਸੀ ਪਰੰਤੂ ਉਹਨਾਂ ਨੂੰ 14 ਦਿਨਾਂ ਦੀ ਨਾਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਤੇ ਜਿਸ ਨੂੰ ਲੈ ਕੇ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਦੱਸਦੀ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਉਹਨਾਂ ਨੇ ਵੱਲੋਂ ਸੁਖਪਾਲ ਸਿੰਘ ਖੈਰਾ ਦੇ ਪੱਖ ਦੇ ਵਿੱਚ ਬੋਲੇ ਨੇ ਤੇ ਦੂਜੇ ਪਾਸੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਦੇ ਪ੍ਰਧਾਨ ਰਾਜਵੜਿੰਗ ਦਾ ਕੀ ਕਹਿਣਾ ਹੈ ਮੈਂ ਦਿੱਲੀ ਆਇਆ ਹੋਇਆ ਸੀਗਾ ਆ ਤੁਸੀਂ ਦੇਖਿਆ ਹੁਣੇ ਕੱਲ ਮੀਟਿੰਗ ਰਹੀ ਖਰਗੇ ਸਾਹਿਬ ਨਾਲ ਤੇ ਰਾਹੁਲ ਜੀ ਨਾਲ ਬਾਜਵਾ ਸਾਹਿਬ ਵੀ ਇੱਥੇ ਸੀਨ ਸੀਐਲਪੀ ਲੀਡਰ ਤੇ ਅੱਜ ਵਾਪਸ ਹੋਣਾ ਸੀਗਾ ਲੇਕਿਨ ਕੁਝ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਵਾਪਸ ਨਹੀਂ ਆ पाए ਔਰ ਮੈਂ ਤੇ ਬਾਜਵਾ ਸਾਹਿਬ ਨੇ پلان ਬਣਾਇਆ ਸੀ ਕਿ ਕਪੂਰਥਲੇ ਜਾਵਾਂਗੇ ਤੇ ਜਾਂ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਖੈਰਾ ਸਾਹਿਬ ਦੇ ਬੇਟੇ ਨੂੰ ਨਾਲ ਲੈ ਕੇ ਸੋ ਅੱਜ ਦਾ ਅਸੀਂ ਸਮਾਂ ਵੀ ਨਿਸ਼ਚਿਤ ਕੀਤਾ ਸੀ ਪਰ ਪਹੁੰਚ ਨਹੀਂ ਪਾਏ ਸੋ ਇਸ ਕਰਕੇ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ ਲੇਕਿਨ ਜਲਦੀ ਖੈਰਾ ਸਾਹਿਬ ਖੈਰਾ ਸਾਹਿਬ ਦੇ ਬੇਟੇ ਨਾਲ ਗੱਲ ਹੋਈ ਸੀ ਦੋ ਤਿੰਨ ਵਾਰੀ ਪਤਾ ਚੱਲਿਆ ਕਿ ਅੱਜ ਰਿਮਾਂਡ ਜਿਹੜਾ ਇੱਕ ਦਿਨ ਦਾ ਮਿਲਿਆ ਸੀ ਉਹਨਾਂ ਨੂੰ ਹੁਣ ਜੁਡੀਸ਼ੀਅਲ ਕਸਟਡੀ ਚ ਦੁਬਾਰੇ ਭੇਜ ਦਿੱਤਾ ਗਿਆ ਹੈ ਤੇ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਜਾ ਕੇ ਮਿਲ ਕੇ ਵੀ ਆਵਾਂਗੇ ਦੁਬਾਰੇ ਪਹਿਲਾਂ ਵੀ ਜਾ ਕੇ ਆਏ ਖੈਰਾ ਸਾਹਿਬ ਕੋਲੇ ਔਰ ਕੱਲ ਅਸੀਂ ਇਸ ਘਟਨਾਕਰਮ ਬਾਰੇ ਜਿਹੜਾ ਖੈਰਾ ਸਾਹਿਬ ਨਾਲ ਹੋਇਆ ਉਰੇ ਬਾਰੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਅਸੀਂ ਜਾਣੂ ਕਰਾਤਾ ਸੀ ਔਰ ਖੈਰਾ ਸਾਹਿਬ ਦੇ بیٹے ਨੂੰ ਮੈਂ ਤੇ ਬਾਜਵਾ ਸਾਹਿਬ ਨੇ ਦੱਸਤਾ ਸੀਗਾ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਅ ਮੈਂ ਸਮਝਦਾ ਕਿ ਲੋਕਤੰਤਰ ਦੇ ਇਸ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਤੱਜੀਆਂ ਉੜਾਈਆਂ ਜਾਂ ਔਰ ਨਾ ਕੇਵਲ ਲੋਕਤੰਤਰ ਦੀ ਹਮੇ ਸਮਝਦਾ ਕਿ ਜਿਹੜਾ ਸਾਡਾ ਨਿਆ ਪਾਲਿਕਾ ਸੀਗੀ ਪੋਰੀਆਂ ਵੀ ਧਜੀਆਂ ਉੜਾ ਦਿੱਤੀਆਂ ਗਈਆਂ ਔਰ ਜਿਸ ਪ੍ਰਕਾਰ ਸੁਖਪਾਲ ਸਿੰਘ ਖਹਿਰਾ ਤੇ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਔਰ ਅੰਦਰ ਬੈਠਿਆ ਤੇ ਮਕਦਮਾ ਦਰਜ ਕੀਤਾ ਗਿਆ ਜਿਹੜੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੇ ਰੀਤੀ ਰਿਵਾਜ ਹੈ ਕਿਸੇ ਨੇ ਲਿਖਿਆ ਹੈ ਕਿ ਵਿਕਾਸ ਕਾਲੇ ਵਪਰੀਤ ਬੁੱਧੀ ਜਦੋਂ ਫਿਰ ਬੁੱਧੀ ਵਪਰੀਤ ਹੋ ਜਾਂਦੀ ਹੈ ਉਦੋਂ ਫਿਰ ਵਿਨਾਸ਼ ਹੁੰਦਾ ਹੈ ਸੋ ਮੈਨ ਸਮਝਦਾ ਕਿ ਕਈ ਵਾਰੀ ਤੁਹਾਡੇ મતਭੇਦ ਹੁੰਦੇ ਕਿਸੇ ਵਿਅਕਤੀ ਦੇ ਨਾਲ ਮੇਰੇ ਵੀ ਖੈਰਾ ਸਾਹਿਬ ਨਾਲ ਬਹੁਤ ਵਾਰੀ ਬਹੁਤ ਗੱਲਾਂ ਤੇ મતਭੇਦ ਰਹਿੰਦੇ ਐ ਅਸੀਂ ਆਹਮਣੇ ਸਾਹਮਣੇ ਚੋਣਾਂ ਵੀ ਲੜੇ ਲੇਕਿਨ ਇਹ ਨਹੀਂ ਐ ਵੀ ਬਦਲਾਖੋਰੀ ਦੀ ਭਾਵਨਾ ਨਾਲ ਅਸੀਂ ਇੱਕ ਦੂਜੇ ਨੂੰ ਮਾਰ ਨਹੀਂ ਲੱਗ ਜੀ ਕਿਉਂਕਿ ਕਿਸੇ ਨੂੰ ਵੀ ਸਜ਼ਾ ਦੇਣਾ ਉਹ ਕਿਸੇ ਵਿਅਕਤੀ ਵਿਸ਼ੇਸ਼ਤਾ ਕੰਮ ਨਹੀਂ ਹੈ ਉਹ ਰੱਬ ਦਾ ਕੰਮ ਹੈ ਬਥੇਰੇ ਲੋਕ ਮੇਰੇ ਖਿਲਾਫ ਬੋਲਦੇ ਨੇ ਮੇਰੇ ਬਾਰੇ ਬੋਲਦੇ ਨੇ ਮਾੜਾ ਬੋਲਦੇ ਔਰ ਪ੍ਰਮਾਤਮਾ ਉਹਨਾਂ ਦਾ ਭਲਾ ਕਰੇ ਤੁਸੀਂ ਦੇਖਿਓ ਆਪਣੇ ਆਪ ਪ੍ਰਮਾਤਮਾ ਇਹੋ ਜਿਹੇ ਲੋਕਾਂ ਨੂੰ ਚੁੱਪ ਕਰਾ ਦਿੰਦਾ ਔਰ ਮੈਂ ਸਮਝਦਾ ਜਿਹੜਾ ਮੁੱਖ ਮੰਤਰੀ ਹੁੰਦਾ ਨਾ ਜੀ ਉਹ ਇੱਕ ਰਾਜਾ ਹੈ ਰਾਜਾ ਤੁਹਾਰਾ ਦਿਲ ਵੀ ਰਾਜਾਂ ਵਰਗਾ ਹੋਣਾ ਚਾਹੀਦਾ ਓਸ ਕੁਰਸੀ ਤੇ ਬਹਿ ਕੇ ਮਾਨ ਸਾਹਿਬ ਤੁਹਾਡਾ ਬਹੁਤ ਵੱਡਾ ਦਿਲ ਹੋਣਾ ਚਾਹੀਦਾ ਜੇ ਕੋਈ ਤੁਹਾਨੂੰ ਕਹਿ ਵੀ ਲਵੇ ਤਾਂ ਤੁਸੀਂ ਐਡਾ ਵੱਡਾ ਦਿਲ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਆਪ ਤੇ ਦਿਲ ਚ ਸੰਭਾਲੋ ਵੀ ਕੋਈ ਗੱਲ ਨਹੀਂ ਔਰ ਉਹੀ ਲੋਕ ਜਿਆਦਾ ਸਮੇਂ ਤੱਕ ਕਾਮਯਾਬ ਰਹਿੰਦੇ ਜਿਨ੍ਹਾਂ ਦਾ ਹਿਰਦੇ ਵਿਸ਼ਾਲ ਹੁੰਦਾ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇੱਕ ਦੂਜੇ ਨੂੰ ਨੀਚਾ ਵਿਖਾਉਣ ਦੇ ਨਾਲ ਔਰ ਇਸ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿਸੇ ਨੂੰ ਜੇਲਾ ਚ ਬੰਦ ਕਰਨ ਦੇ ਨਾਲ ਤੁਸੀਂ ਵੱਡਾ ਨਹੀਂ ਹੋਣਾ ਤੁਸੀਂ ਵੱਡਾ ਉਹਦੇ ਹੋਣਾ ਜਿੱਦ ਦਿ ਤੁਸੀਂ ਕਿਹਾ ਕਿ ਛੱਡੋ ਯਾਰ ਕੋਈ ਗੱਲ ਇਤਿਹਾਸ ਗਵਾਏ ਇਸ ਕੱਲ ਦਾ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਬਦਲਾਖੋਰੀ ਕੀਤੀ ਹੈ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ ਤੇ ਜਿਨ੍ਹਾਂ ਨੇ ਵਿਸ਼ਾਲ ਦਿਲ ਦੇ ਨਾਲ ਹਰ ਚੀਜ਼ ਨੂੰ ਆਪੇ ਦਿਲ ਚ ਸੰਭਾਲਿਆ ਹੈ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬੇਸ਼ੱਕ ਕੁਰਸੀਆਂ ਰਹਿਣ ਨਾ ਰਹਿਣ ਉਹ ਹਮੇਸ਼ਾ ਹੀ ਵਸਦੇ ਰਹਿੰਦੇ ਸੋ ਮੈਂ ਸਮਝਦਾ ਕਿ ਅੱਜ ਜੋ ਖੈਰਾ ਸਾਹਿਬ ਦੇ ਨਾਲ ਹੋ ਰਿਹਾ ਹੈ ਜਾਂ ਹੋਇਆ ਹੈ ਇਹਰੀ ਮੈਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਅਸੀਂ ਕਿਹਨੂੰ ਮਾਰਨ ਲੱਗੇ ਆਂ ਪੰਜਾਬ ਪੰਜਾਬ ਨੂੰ ਮਾਰਨ ਲੱਗੇ ਆ ਪੰਜਾਬ ਦੀ ਇਸ ਕਾਲ ਨਾਲ ਤਰੱਕੀ ਰੁਕ ਜਾਏਗੀ ਅਸੀਂ ਇੱਕ ਦੂਜੇ ਨੂੰ ਨੀਵਾ ਦਿਖਾ ਰਹੇ ਹਾਂ ਬਥੇਰੇ ਰੋਜ਼ਾਨਾ ਕਤਲਿਆਮ ਪੰਜਾਬ ਦੇ ਵਿੱਚ ਹੋ ਰਿਹਾ ਹੈ ਅਸੀਂ ਉਹਨਾਂ ਵੱਲ ਧਿਆਨ ਦਈਏ ਅਸੀਂ ਇਸ ਕੰਮ ਤੇ ਲੱਗ ਗਏ ਕਿ ਫਲਾਣਾ ਵੱਡਾ ਹੋਣ ਅਜੋਰੀ ਜ਼ਮਾਨਤ ਹੋ ਗਈ ਤੇ ਉਹਨੂੰ ਕਿੱਦਾਂ ਫੜ ਕੇ ਲਿਆ ਕੇ ਦੁਬਾਰੇ ਫੇਰ ਜੇਲ੍ਹ ਦੇ ਵਿੱਚ ਕਿੰਨਾ ਰੱਖਣਾ ਹੈ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਐ ਚਟਾਂਗ ਵਾਂ ਖੜੇ ਅਸੀਂ ਸਾਰੀ ਕਾਂਗਰਸ ਪਾਰਟੀ ਮੀਟਿੰਗ ਸਾਰੇ ਵ੍ਰਿਸ਼ ਲੀਡਰਸ ਨੂੰ ਮਿਲਣਾ ਹੈ ਇਰੇ ਤੇ ਗੱਲਬਾਤ ਕਰਕੇ ਫਿਰ ਅਗਲਾ ਕਦਮ ਜਿਸ ਤਰ੍ਹਾਂ तमाम सारे ਕਾਂਗਰਸੀ ਭਰਾ ਕਹਿਣਗੇ ਉਸ ਤਰ੍ਹਾਂ ਅਸੀਂ ਚੁੱਕਾਂਗੇ ਔਰ ਮੈਂ ਪੰਜਾਬ ਦੀ ਪੁਲਿਸ ਨੂੰ ਕਹਿਣਾ ਚਾਹਣਾ ਕਿ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਜਿੰਨਾ ਤੁਸੀਂ ਦਿਮਾਗ ਇਸ ਪਾਸੇ ਲਾਇਆ ਹੋਇਆ ਹੈ ਇਹ ਫਲਾਣੇ ਤੇ ਪਰਚਾ ਕਿਦਾਂ ਬਣਾਉਣਾ ਹੈ ਉਹਨੂੰ ਪਸਾਉਣਾ ਕਿਦਾਂ ਹੈ ਉਹਨੂੰ ਦੇ ਲੋਕਾਂ ਦੀ ਹਿਫਾਜ਼ਤ ਦਾ ਸਤੇ ਲਾ ਦੇਉਗੇ ਤੇ ਮੈਨੂੰ ਲੱਗਦਾ ਬਿਹਤਰੀਨ ਹੋਏਗੀ ਔਰ ਦੂਜੀ ਗੱਲ ਸਦਾ ਸਮਾਂ ਇੱਕੋ ਜਾਂ ਨਹੀਂ ਰਹਿੰਦਾ ਇਹ ਦਿਨ ਚੱਲਦੇ ਰਹਿੰਦੇ ਆ ਇਹ ਵੱਡੇ ਵੱਡੇ ਇੱਥੇ ਅਕਬਰ ਬਾਦਸ਼ਾਹ ਚਲੇ ਗਏ ਇੱਥੇ ਵੱਡੇ ਵੱਡੇ ਐਲਕਾਰ ਚਲੇ ਗਏ ਸਭ ਨੇ ਇੱਥੇ ਚਲੇ ਜਾਣਾ ਔਰ ਜਿੰਨਾ ਕੰਮ ਚੰਗਾ ਕਰ ਲਾਂਗੇ ਮੈਂ ਸਮਝਦਾ ਓਨਾ ਹੀ ਥੋੜਾ ਹੈ ਸੋ ਮੈਂ ਦੁਬਾਰਾ ਫੇਰ ਮੁੱਖ ਮੰਤਰੀ ਸਾਹਿਬ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀ ਰਾਜਨੀਤੀ ਦੇ ਨਾਲ ਪੰਜਾਬ ਬਹੁਤ ਪੰਜ ਲੋਕ ਇਹ ਬਦਲਾਖੋਰੀ ਇੱਕ ਦੂਜੇ ਨੂੰ ਮਾਰਨਾ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੋ ਉਮੀਦ ਕਰਦਾ ਹਾਂ ਕਿ ਸ਼ਾਇਦ ਅਗਾ ਤੋਂ ਇਹੋ ਜਿਹਾ ਕਿਸੇ ਵਿਅਕਤੀ ਦੇ ਨਾਲ ਨਾ ਹੋਵੇ ਜਿਹੜਾ ਸੁਪਾਲ ਸਿੰਘ ਖਹਿਰਾ ਦੇ ਨਾਲ ਹੋਇਆ ਸੋ ਪਰਿਵਾਰ ਦੇ ਨਾਲ ਔਰ ਸੁਪਾਲ ਖਹਿਰਾ ਦੇ ਨਾਲ ਸਾਰੀ ਕਾਂਗਰਸ ਪਾਰਟੀ ਡਟ ਕੇ ਅਸੀਂ ਖੜੇ ਹੈ ਔਰ ਜਿੱਥੇ ਉਹਨਾਂ ਨੂੰ ਜ਼ਰੂਰਤ ਹੋਏਗੀ ਅਸੀਂ ਸਾਰੇ ਉਹਨਾਂ ਦਾ ਸਾਥ ਦੇਵਾਂਗੇ ਔਰ ਆਸ ਕਰਾਂਗਾ ਕਿ ਇਸ ਤੋਂ ਬਾਅਦ ਐਸੀ ਕੋਈ ਘਟਨਾ ਨਾ ਵਾਪਰੇ ਕਿਉਂਕਿ ਅੱਜ ਲੋਕਾਂ ਨੂੰ ਸਭ ਕੁਝ ਪਤਾ ਲੱਗ ਰਿਹਾ ਹੈ ਕਿ ਕਿਸ ਪ੍ਰਕਾਰ ਜਿਹੜੇ ਨਕਾਬ ਸੰ ਚਿਹਰੇ ਤੇ ਤੁਸੀਂ ਸੋ ਖੈਰਾ ਸਾਹਿਬ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਐ ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਨੂੰ ਬੇਨਤੀ ਕਰਾਂਗਾ ਕਿਸੇ ਗੱਲ ਦੀ ਚਿੰਤਾ ਨਾ ਕਰੋ ਸੱਚ ਇੱਕ ਦਿਨ ਜ਼ਰੂਰ ਸਾਹਮਣੇ ਆਏਗਾ ਔਰ ਉਹਨਾਂ ਚਿਰ ਕਿਸੇ ਵਿਅਕਤੀ ਨੂੰ ਗੁਨਾਹਗਾਰ ਨਾ ਸਮਝੋ ਜਿੰਨਾ ਚਿਰ ਉਹਨੂੰ ਗੁਨਾਹਗਾਰ ਕਾਨੂੰਨ ਨਹੀਂ ਠਹਿਰਾ ਦਿੰਦਾ ਇਸ ਤਰ੍ਹਾਂ ਹੁੰਦਾ ਆ ਇਹ ਅੱਜ ਦਾ ਨਹੀਂ ਪਹਿਲਾਂ ਵੀ ਲੋਕ ਜਿਹੜੇ ਕੋਈ ਆਪਣੀ ਆਵਾਜ਼ ਬੁਲੰਦ ਕਰਦੇ ਸਨ ਜਾਂ ਆਪਣੀ ਗੱਲ ਕਰਦੇ ਸਨ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਦੇ ਪੈਰਾਂ 'ਚ ਜੀਂ ਜੀਰਾ ਪਾ ਦਿੱਤੀਆਂ ਜਾਂਦੀਆਂ ਹਨ। ਸੋ ਤੁਸੀਂ ਬੇਫਿਕਰ ਰਹੋ। ਬੇਜੱਜ ਕਰੋ। ਸੱਚ ਸਾਹਮਣੇ ਆਏਗਾ ਤੇ ਸੱਚ ਦੀ ਇੱਕ ਨਾ ਇੱਕ ਦਿਨ ਜਿੱਤ ਹੋਏਗੀ। ਸੋ ਫੇਰ ਮਿਲਦੇ ਹਾਂ। ਜਲਦੀ ਖੈਰਾ ਸਾਹਿਬ ਨੂੰ ਮਿਲ ਕੇ ਆਉਣੇ ਆ ਦੁਬਾਰੇ ਫੇਰ। ਸੇ ਤਕੜੇ ਰੋ ਕੋਈ ਗੱਲ ਨਹੀਂ ਸਵਾਦੀ ਸਾਰੇ ਜਾਣੇ ਪਰਿਵਾਰ ਨੂੰ ਤੇ ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਉਹਨਾਂ ਦੇ ਚੌਲ ਵਾਲੇ ਨੂੰ ਹੌਸਲਾ ਦਿਓ ਕਿ ਚਿੰਤਾ ਨਾ ਕਰੋ ਉਹ ਦਿਨ ਨਹੀਂ ਇਹ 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 ਦਿਨ ਰਹਿਣੇ ਨਹੀਂ ਇਹ ਦਿਨ ਫਿਰਦੇ ਰਹਿੰਦੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ